ਅ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇੱਕ ਸੱਦਾ ਦੇਣਾ ਚਾਹੁੰਦੇ ਆ, ਮਤਲਬ ਅ, ਜਿਹੜਾ ਬੁਢਲਾਡਾ ਅ, ਸ਼ਹਿਰ ਹੈਗਾ ਮਾਨਸਾ ਜ਼ਿਲ੍ਹੇ ਦਾ, ਉੱਥੇ ਇੱਕ ਵਣ ਮੇਲਾ ਲੱਗ ਰਿਹਾ, ਤੀਜਾ ਵਣ ਮੇਲਾ ਨੇਕੀ ਫਾਊਂਡੇਸ਼ਨ ਵੱਲੋਂ ਲਗਾਇਆ ਜਾ ਰਿਹਾ ਹੈਗਾ। ਇਸ ਵਣ ਮੇਲੇ 'ਚ ਸਾਡੀ Roundglass Foundation ਸੰਸਥਾ ਵੱਲੋਂ ਵੀ ਇੱਕ ਸਟਾਲ ਲਾਈ ਜਾ ਰਹੀ ਹੈ। ਇੱਕ ਤਾਂ ਬੀਜਾਂ ਨੂੰ ਦਿਖਾਇਆ ਜਾਊਗਾ, ਵਿਰਾਸਤੀ ਰੁੱਖਾਂ ਦੇ ਬੀਜਾਂ ਨੂੰ, ਬਾਕੀ ਸਾਡੇ ਵੱਲੋਂ ਜਿਹੜੇ ਵਿਰਾਸਤੀ ਰੁੱਖਾਂ ਨੂੰ ਦਿੱਤਾ ਵੀ ਜਾਊਗਾ। ਜਿਹੜੇ ਜਿਹੜੇ ਉਸ ਇਲਾਕੇ ਦੇ ਵਿੱਚ ਸਾਨੂੰ ਸਾਡੇ ਪੇਜ ਰਾਹੀਂ ਗੱਲਬਾਤ ਕਰਦੇ ਆ ਵੀ ਸਾਨੂੰ ਰੁੱਖ ਚਾਹੀਦੇ ਆ। ਕੱਲ੍ਹ ਤੁਹਾਨੂੰ ਉੱਥੇ ਰੇਰੂ ਹੋ ਗਿਆ, ਜੰਡ ਹੋ ਗਿਆ, ਫਲਾਈਆਂ ਹੋ ਗਈਆਂ, ਵਣ ਹੋ ਗਿਆ, ਪੀਲੂ ਹੋ ਗਿਆ, ਰੋਹੀੜੇ ਹੋ ਗਏ, ਮਹਿੰਦੀ ਹੋ ਗਈ, ਸੰਭਾਲੂ ਹੋ ਗਿਆ, ਜਿੰਨੇ ਸਾਡੇ ਵਿਰਾਸਤੀ ਰੁੱਖ ਆ ਪੰਜਾਬ ਦੇ, ਉਹ ਤੁਹਾਨੂੰ ਸਾਰੇ ਮਿਲਣਗੇ। ਮੈਂ ਰੇਰੂ ਦਾ ਜ਼ਿਕਰ ਕੀਤਾ, ਰੇਰੂ ਪਿੱਛੇ ਸਾਡੇ ਜਿਹੜੇ ਜਿੱਥੇ ਖੜ੍ਹੇ ਆ ਅਸੀਂ, ਬੜੀ ਅ, ਬਣਾਈ ਹੈ ਜਿਹੜੀ ਵੀਡੀਓ, ਤਾਂ ਇਹ ਪਿੱਛੇ ਰੇਰੂ ਦਾ ਦਰਖਤ ਖੜ੍ਹਾ, ਇਹ ਸੱਕ ਤੋਂ ਪਛਾਣ ਕਰਦੇ ਰੇਰੂ ਦੀ। ਉਸ ਤੋਂ ਇਲਾਵਾ ਜਿਹੜੇ ਵਿਰਾਸਤੀ ਬੀਜ ਹੈਗੇ ਤੁਸੀਂ ਕਦੇ ਦੇਖੇ ਨਹੀਂ ਹੋਣੇ, ਮਤਲਬ ਪੰਜਾਬ ਦੇ ਢੱਕ ਤੋਂ ਲੈ ਕੇ ਉਹਦੇ ਵਿੱਚ ਸਾਰੇ ਵਣ ਹੋ ਗਈਆਂ, ਪੀਲਾਂ ਹੋ ਗਈਆਂ, ਸਭ ਰੱਖੀਆਂ ਹੋ ਗਈਆਂ ਉਸ ਬਰ- ਉਸ ਦੇ ਵਿੱਚ। ਇਸ ਤੋਂ ਇਲਾਵਾ ਜਿਹੜਾ ਇਹ ਮੇਲਾ ਹੈਗਾ, ਇਹਦੇ ਵਿੱਚ ਪੁਸਤਕ ਪੁਸਤਕਾਂ ਹੋਣਗੀਆਂ, ਪੁਰਾਣੇ ਮਤਲਬ ਖੇਤੀ ਦੇ ਬੀਜ ਹੋਣਗੇ, ਖੇਤੀ ਦੇ ਸੰਦ ਹੋਣਗੇ, ਸਾਰਾ ਕੁਝ ਤੁਹਾਨੂੰ ਉੱਥੇ ਮਤਲਬ ਦਿਖੂਗਾ। ਤੇ ਬੂਟੇ ਜਿਹੜੇ ਹੈਗੇ ਨੇਕੀ ਫਾਊਂਡੇਸ਼ਨ ਵੀ ਵੰਡੂਗੀ ਤੇ ਸਾਡੀ ਫਾਊਂਡੇਸ਼ਨ ਸੰਸਥਾ ਵੀ ਵੰਡੂਗੀ। ਤੇ ਇਸ ਤੋਂ ਇਲਾਵਾ ਤੁਹਾਨੂੰ ਪੁਰਾਣੇ ਖਾਣੇ ਹੋ ਗਏ, ਸਾਰਾ ਤੁਹਾਨੂੰ ਉੱਥੇ ਮੇਲੇ ਦੇ ਵਿੱਚ ਦ- ਦਿਖੂਗਾ। ਤੇ ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ, ਜਿਹੜੇ ਲੋਕ ਮਾਨਸਾ ਜ਼ਿਲ੍ਹੇ 'ਚ ਰਹਿੰਦੇ ਆ ਉਹ
ਮੇਲੇ ਦਾ ਜ਼ਰੂਰ ਆਨੰਦ ਮਾਣੋ।
ਬਾਕੀ ਨੇਕੀ ਫਾਊਂਡੇਸ਼ਨ ਦਾ ਕਾਫੀ ਵੱਡਾ ਉਪਰਾਲਾ ਹੈਗਾ, ਕਿਉਂਕਿ ਤੀਜਾ ਸਾਲ ਹੈਗਾ ਇਹਨਾਂ ਦਾ ਲਗਾਤਾਰ, ਤਾਂ ਇਹਨਾਂ ਨਾਲ ਜੁੜੋ ਤੁਸੀਂ ਜਰੂਰ, ਸਾਡੇ ਜਿਹੜੇ ਵਿਰਾਸਤੀ ਰੁੱਖਾਂ ਨੂੰ ਦੇਖੋ ਤੇ ਇਹਨਾਂ ਦਾ ਸਾਥ ਦਿਓ ਨੇਕੀ ਫਾਊਂਡੇਸ਼ਨ ਦਾ।